ਜੀ, ਕੱਲ ਮਿਤੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਸਾਨੂੰ ਅ, ਤਕਰੀਬਨ ਤਿੰਨ ਵਜੇ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਸ ਵਿੱਚ ਸਾਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ, ਜਿਸ ਦੀ ਉਮਰ ਅ, ਗਿਆਰਾਂ ਸਾਲ ਤੇ ਪੰਜ ਮਹੀਨੇ ਸੀਗੀ, ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਹੈ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ, ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਬੀ ਹੈਗੇ ਆ, ਇੰਸਪੈਕਟਰ ਸਰਮੇਲ ਸਿੰਘ, ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ, ਜਿਹੜੀ ਮਾਈਨਰ ਸੀਗੀ, ਉਸ ਨੂੰ ਚਾਰ ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਹੈ, ਸਾਨੂੰ ਅ, ਉਹਨਾਂ ਦੇ ਅ, ਜਿਹੜੇ ਪੇਰੈਂਟਸ ਹੈਗੇ ਆ, ਗਾਰਡੀਅਨਸ ਹੈਗੇ ਆ, ਉਹਨਾਂ ਵੱਲੋਂ ਮਿਲ ਗਈ ਹੈ ਤੇ ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਹੁਣ ਪਰਚਾ ਦਰਜ ਕਰ ਰਹੇ ਹਾਂ। Thank you.
Sir, ਲੜਕੀ ਕਿੱਥੋਂ ਦੀ ਰਹਿਣ ਵਾਲੀ ਸੀ?
ਜੀ, ਲੜਕੀ ਜਿਹੜੀ ਹੈਗੀ ਹੈ ਸੌ ਫੁੱਟੀ ਰੋਡ ਦੀ ਹੈਗੀ ਹੈ। ਮਾਈਨਰ ਹੋਣ ਕਰਕੇ ਆਪਾਂ ਇਹਦੀ ਹੋਰ ਡਿਟੇਲ ਆਪ ਜੀ ਨੂੰ ਸ਼ੇਅਰ ਨਹੀਂ ਕਰ ਸਕਦੇ।
ਤੇ ਲੜਕਾ ਸਰ ਅੰਮ੍ਰਿਤਸਰ ਦਾ ਹੀ ਸੀ?
ਲੜਕਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ। ਇਹ ਇਹਨੂੰ ਅ, ਜਿਹੜਾ ਹੈਗਾ ਆ, ਪਹਿਲਾਂ ਇਹਦੇ ਨਾਲ ਇਹਦੀ ਦੋਸਤੀ ਹੋਈ ਸੀਗੀ। ਦੋਸਤੀ ਹੋਣ ਤੋਂ ਬਾਅਦ ਇਹਨੂੰ ਇਹਨੇ ਮਿਲਣ ਦਾ ਟਾਈਮ ਦਿੱਤਾ ਸੀ ਕੱਲ ਦਾ ਕਿ ਸ਼ਹੀਦਾਂ ਸਾਹਿਬ ਆਪਾਂ ਮਿਲਾਂਗੇ, ਤੇ ਜਿਸ ਨੂੰ because ਇਹ ਲੜਕੀ ਥੋੜੀ ਜੀ ਮਤਲਬ ਅ, ਬਚਪਨਾ ਹੈਗਾ ਆ ਤੇ ਇਹ ਉਹਦੇ ਨਾਲ ਆ ਗਈ ਤੇ ਇਸ ਨੂੰ ਇਹ ਫਿਰ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਵਾਲੇ ਪਾਸੇ ਲੈ ਗਿਆ ਤੇ ਜਿਸ ਉੱਥੇ ਜਾ ਕੇ ਇਹਦੇ ਤੋਂ ਇਹਦਾ ਮੋਬਾਈਲ ਵੀ ਖੋਹ ਕੇ ਤੇ ਉੱਥੋਂ ਫਰਾਰ ਹੋ ਗਿਆ। ਤੇ ਆਪਾਂ ਕੰਪਲੇਂਟ ਦੇ ਉੱਪਰ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਜਲਦ ਹੀ ਜਿਹੜਾ ਕਲਪ੍ਰਿਟ ਹੈਗਾ ਹੈ, ਦੋਸ਼ੀ ਹੈਗਾ, ਉਹਨੂੰ ਫੜ- ਫੜਿਆ ਜਾਊਗਾ ਜੀ। Thank you. ਜੀ, ਕੱਲ ਮਿਤੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਸਾਨੂੰ ਅ, ਤਕਰੀਬਨ ਤਿੰਨ ਵਜੇ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਸ ਵਿੱਚ ਸਾਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ, ਜਿਸ ਦੀ ਉਮਰ ਅ, ਗਿਆਰਾਂ ਸਾਲ ਤੇ ਪੰਜ ਮਹੀਨੇ ਸੀਗੀ, ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਹੈ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ, ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਬੀ ਹੈਗੇ ਆ, ਇੰਸਪੈਕਟਰ ਸਰਮੇਲ ਸਿੰਘ, ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ, ਜਿਹੜੀ ਮਾਈਨਰ ਸੀਗੀ, ਉਸ ਨੂੰ ਚਾਰ ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਹੈ, ਸਾਨੂੰ ਅ, ਉਹਨਾਂ ਦੇ ਅ, ਜਿਹੜੇ ਪੇਰੈਂਟਸ ਹੈਗੇ ਆ, ਗਾਰਡੀਅਨਸ ਹੈਗੇ ਆ, ਉਹਨਾਂ ਵੱਲੋਂ ਮਿਲ ਗਈ ਹੈ ਤੇ ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਹੁਣ ਪਰਚਾ ਦਰਜ ਕਰ ਰਹੇ ਹਾਂ। Thank you.
Sir, ਲੜਕੀ ਕਿੱਥੋਂ ਦੀ ਰਹਿਣ ਵਾਲੀ ਸੀ?
ਜੀ, ਲੜਕੀ ਜਿਹੜੀ ਹੈਗੀ ਹੈ ਸੌ ਫੁੱਟੀ ਰੋਡ ਦੀ ਹੈਗੀ ਹੈ। ਮਾਈਨਰ ਹੋਣ ਕਰਕੇ ਆਪਾਂ ਇਹਦੀ ਹੋਰ ਡਿਟੇਲ ਆਪ ਜੀ ਨੂੰ ਸ਼ੇਅਰ ਨਹੀਂ ਕਰ ਸਕਦੇ।
ਤੇ ਲੜਕਾ ਸਰ ਅੰਮ੍ਰਿਤਸਰ ਦਾ ਹੀ ਸੀ?
ਲੜਕਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ। ਇਹ ਇਹਨੂੰ ਅ, ਜਿਹੜਾ ਹੈਗਾ ਆ, ਪਹਿਲਾਂ ਇਹਦੇ ਨਾਲ ਇਹਦੀ ਦੋਸਤੀ ਹੋਈ ਸੀਗੀ। ਦੋਸਤੀ ਹੋਣ ਤੋਂ ਬਾਅਦ ਇਹਨੂੰ ਇਹਨੇ ਮਿਲਣ ਦਾ ਟਾਈਮ ਦਿੱਤਾ ਸੀ ਕੱਲ ਦਾ ਕਿ ਸ਼ਹੀਦਾਂ ਸਾਹਿਬ ਆਪਾਂ ਮਿਲਾਂਗੇ, ਤੇ ਜਿਸ ਨੂੰ because ਇਹ ਲੜਕੀ ਥੋੜੀ ਜੀ ਮਤਲਬ ਅ, ਬਚਪਨਾ ਹੈਗਾ ਆ ਤੇ ਇਹ ਉਹਦੇ ਨਾਲ ਆ ਗਈ ਤੇ ਇਸ ਨੂੰ ਇਹ ਫਿਰ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਵਾਲੇ ਪਾਸੇ ਲੈ ਗਿਆ ਤੇ ਜਿਸ ਉੱਥੇ ਜਾ ਕੇ ਇਹਦੇ ਤੋਂ ਇਹਦਾ ਮੋਬਾਈਲ ਵੀ ਖੋਹ ਕੇ ਤੇ ਉੱਥੋਂ ਫਰਾਰ ਹੋ ਗਿਆ। ਤੇ ਆਪਾਂ ਕੰਪਲੇਂਟ ਦੇ ਉੱਪਰ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਜਲਦ ਹੀ ਜਿਹੜਾ ਕਲਪ੍ਰਿਟ ਹੈਗਾ ਹੈ, ਦੋਸ਼ੀ ਹੈਗਾ, ਉਹਨੂੰ ਫੜ- ਫੜਿਆ ਜਾਊਗਾ ਜੀ। Thank you.